ਮਾਂ ਨੂੰ ਬੁਲਾ ਲਾ।
ਹਾਂਜੀ।
ਬੀਬੀ ਨਹੀਂ ਆਈ? ਬੀਬੀ ਨੂੰ ਬੁਲਾ ਮੰਮੀ। ਆ ਜਾ ਮਾਂ।
ਲੈ ਧੁੱਪੇ ਖੜੇ ਕੀ ਗੱਲਾਂ ਕਰੀ, ਸ਼ਾਮੇ ਤਾਂ ਹੋ ਜਾਓ।
ਬਸ ਮੈਂ ਇਹਨੂੰ ਆਖੀ ਜਾਂਦਾ ਸੀ, ਮੈਂ ਕਿਹਾ ਬੀਬੀ ਨੂੰ ਬੁਲਾ ਲਾ।
ਆ ਜਾ।
ਹੋਰ
ਹੋਰ ਸਾਰਾ ਕੁਝ ਯਾਦ ਕਰਕੇ ਪਾ ਲਿਆ ਸੀਗਾ?
ਹਾਂਜੀ ਹਾਂਜੀ ਮੰਮੀ।
ਆ ਜਾਓ ਆ ਜਾਓ। ਲੈ ਖੜ ਜਾਓ, ਕੋਈ ਮੱਥੇ ਵੀ ਨਾ ਲੱਗ ਜੇ।
ਹਾਂ,
ਆ ਜਾਓ, ਕੋਈ ਨਹੀਂ ਹੈਗਾ ਬਾਹਰ ਚ।
ਕੋਈ ਨਹੀਂ,
ਮੈਨੂੰ ਤਾਂ ਨਾ ਵਹਿਮ ਹੈ, ਮਸਾ ਮਸਾ ਕੰਮ ਬਣਿਆ ਆਪਣੀ ਤਾਂ, ਮਸਾ ਸੁਣੀ ਆ ਰੱਬ ਨੇ। ਲੈ ਮੁੰਡੇ, ਬੈਗ ਜਾਂ ਕਿੱਥੇ ਰੱਖੇਗਾ?
ਬੈਗ ਜਾਂ ਤਾਂ ਬੀਬੀ ਪਿੱਛੇ ਹੀ ਰੱਖ ਲਾ। ਲੈ ਆ ਇਹਦਾ ਇੱਥੇ।
ਲੈ ਲੈ ਪੁੱਤ ਸ਼ਗਨ, ਇੰਨੇ ਕੁ ਜੋਗੇ ਹੀ ਆ, ਫਿਰ ਬਾਅਦ ਚ ਡਾਲਰ ਤਾਂ ਸਾਨੂੰ ਤੂੰ ਹੀ ਦਿਖਾਏਂਗੀ, ਸਾਡੇ ਕੋਲ ਤਾਂ ਆਹੀ ਸੌ ਦੇ ਨੋਟ ਹੈ।
ਹਾਂਜੀ।
ਲੈ ਲੈ ਪੁੱਤ, ਨਿਗਾਹ ਨਾਲ ਛੱਡ ਕੇ ਹੀ, ਗੌਰ ਨਾਲ ਇਹਨੂੰ ਪਾਣੀ ਪੂਣੀ ਦੀ ਬੋਤਲ ਉੱਥੇ ਗਰਮੀ ਪਿਲਾਈ ਹੈ ਚੰਗਾ ਸਾਰਾ ਕੁਛ। ਚੱਲ ਚੰਗਾ, ਠੀਕ ਹੈ।
ਕੋਈ ਨੀ, ਠੀਕ ਹੈ ਮੰਮੀ। ਧਿਆਨ।
ਤੇ ਫੋਨ ਦਾ ਖਿਆਲ ਰੱਖੀ ਚੰਗਾ, ਚੱਕ ਲਿਆ ਕਰੀ ਇੱਧਰੋਂ ਵੀ ਲਾਵਾਂ ਲੂਵਾਂ ਕਈ ਵਾਰ ਮੇਰੇ ਵਾਲੇ ਨੰਬਰ
ਹਾਂਜੀ ਹਾਂਜੀ ਹਾਂਜੀ।
ਠੀਕ ਆ ਬੇਬੇ,
ਤੋਂ ਲੱਗ ਜਾ ਕਰੂ।
ਹੂੰ, ਹਾਂ ਹਾਂ ਮੰਮੀ, ਲੱਗ ਜਾ ਕਰੂ, ਕੋਈ ਨੀ।
ਚੱਲ ਹਾਂ,
ਚੱਲ ਠੀਕ ਹੈ, ਠੀਕ, ਹਾਂ ਹਾਂ, ਚੱਲ ਚੰਗਾ ਪੁੱਤ।
ਆ ਲਾ ਕੇ ਦੇ ਦਿਆ ਕਰਨਗੇ ਮੈਨੂੰ।
ਚੱਲ ਬੈਠ ਫਿਰ।
ਹੇ ਵਾਹਿਗੁਰੂ,
ਮੇਰੀ ਗੱਲ ਸੁਣਨੇ ਹਾਂ, ਨਾਲੇ ਤਾਂ ਆਪਦਾ ਧਿਆਨ ਰੱਖੀ ਪਹੁੰਚ ਕੇ, ਠੀਕ ਆ?
ਹਾਂਜੀ। ਹੂੰ।
ਟਾਈਮ ਸਿਰ ਨਾਲ ਖਾਣਾ ਖਾ ਲਿਆ ਕਰ, ਠੀਕ ਆ? ਟੈਨਸ਼ਨ ਲੈਣ ਦੀ ਤੈਨੂੰ ਲੋੜ ਨਹੀਂ। ਜਿੰਨਾ ਕੁ ਕੰਮ ਮਿਲਦਾ ਕੰਮ ਕਰੀ ਚੱਲੀ, ਪੜ੍ਹਾਈ ਤਾਂ ਤੇਰੀ ਹੋਣੀ ਆ ਦੇਖ, ਠੀਕ ਆ ਨਾ?
ਹਾਂਜੀ। ਕੋਈ ਨਹੀਂ, ਤੁਸੀਂ ਐਵੇਂ ਨਾ ਫਿਕਰ ਕਰੋ।
ਹਾਂ, ਮੈਂ ਤੇਰੀ ਤੂੰ ਕਦੇ ਉੱਥੇ ਜਾ ਕੇ ਆਪਦਾ ਖਿਆਲ ਨਾ ਰੱਖੇ, ਟਾਈਮ ਸਿਰ ਰੋਟੀ ਨਾ ਖਾਵੇਂ, ਸਾਰਾ ਦਿਨ ਕੰਮ ਥੋੜੀ ਕਰਨਾ ਤੈਨੂੰ, ਠੀਕ ਆ? ਹਫ਼ਤੇ 'ਚ ਦੋ ਤਿੰਨ ਦਿਨ ਤੈਨੂੰ ਕੰਮ ਮਿਲ ਜੂਗਾ, ਚਾਰ ਦਿਨ ਤੇਰੀ ਪੜ੍ਹਾਈ ਹੋਈ ਜਾਊਗੀ।
ਉਹ ਕੋਈ ਨਹੀਂ ਬਾਬਾ, ਤੁਸੀਂ ਨਾ ਕਰੋ ਫਿਕਰ।
ਫਿਕਰ ਲੈ, ਫਿਕਰ ਕਿਵੇਂ ਨਾ ਕਰੀਏ,
ਹੂੰ, ਸਹੀ ਗੱਲ ਹੈ, ਹੋਰ ਕਰੂਗਾ ਵੀ ਕੌਣ?
ਕਰੂ ਕੌਣ? ਹਾਂ,
ਕੋਈ ਨਹੀਂ।
ਠੀਕ ਆ ਨਾ?
ਹਾਂਜੀ, ਤੇ ਮੈਂ ਕੋਈ ਨਹੀਂ ਤੁਹਾਨੂੰ ਜਲਦੀ ਜਲਦੀ ਬੁਲਾ ਲੂੰਗੀ, ਠੀਕ ਹੈ।
ਤੇ ਬੁਲਾ ਲਈ ਕਦੇ, ਮੈਂ ਇੱਥੇ ਹੀ ਰੁਲਦਾ ਰਹਾ।
ਮੈਂ ਤੁਹਾਡੇ ਤੋਂ ਬਿਨਾ ਕੌਣ ਹੈ ਮੇਰਾ ਹੋਰ ਹੈ?
ਚੱਲ ਮੈਂ ਤਾਂ ਮੈਨੂੰ ਯਕੀਨ ਆ ਤੇਰੇ ਤੇ।
ਬਸ ਫਿਰ।
ਹਾਂ, ਤੈਂ ਚੱਲ ਛ- ਤਿੰਨ ਮਹੀਨਿਆਂ ਨੂੰ ਨਾ ਛੇ ਮਹੀਨਿਆਂ ਨੂੰ ਬੁਲਾ ਲੇਂਗੀ, ਬੁਲਾਉਣਾ ਤਾਂ ਦੇਖ।
ਤੁਹਾਨੂੰ ਤਾਂ ਮੈਂ ਬੁਲਾ ਹੀ ਲੈਣਾ।
ਹਾਂ, ਜਿੰਨਾ ਛੇਤੀ ਬੁਲਾਏਂਗੀ ਓਨਾ ਛੇਤੀ ਆਪਾਂ ਆਪਦੇ ਘਰ ਦੀ ਸਾਰਾ ਸਿਸਟਮ ਹੀ ਚੇਂਜ ਕਰ ਦਾਂਗੇ, ਘਰ ਜਾ ਨਾਲੇ ਸੌਖੇ ਹੋ ਜਾਂਗੇ ਯਾਰ।
ਨਾਲੇ ਕਰਜ਼ਾ ਉਤਰ ਜੂਗਾ ਹਨਾ। ਮੈਨੂੰ ਤਾਂ ਨਾ ਹੁਣ ਉਧਰ ਹੀ ਟੈਨਸ਼ਨ ਰਹੂਗੀ ਵੀ ਇੰਨਾ ਕਰਜ਼ਾ ਚੱਕਿਆਗਾ।
ਤੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਉਹ ਆਪ ਹੀ ਇੱਥੇ ਮੈਂ ਤੇ ਮਾਂ ਕਰੀ ਜਾਵਾਂਗੇ ਕੰਮ। ਮੈਂ ਹੈਗਾ ਹੀ ਆ ਕੰਮ ਹੁਣ ਕਰੀ ਚੱਲੂਗਾ, ਚੱਲ ਜਿੰਨਾ ਕੁ ਹੋ ਸਕਿਆ ਮੈਂ ਲਾਹੀ ਚੱਲੂਗਾ, ਠੀਕ ਆ ਨਾ?
ਹੂੰ।
ਤੂੰ ਹੌਲੀ ਆ, ਪਹਿਲਾਂ ਤੂੰ ਆਪਦੀ ਪੜ੍ਹਾਈ ਕਰ, ਪੜ੍ਹਾਈ ਦੇ ਨਾਲ ਤੈਨੂੰ ਇੱਕ ਦੋ ਦਿਨ ਕੰਮ ਮਿਲੀ ਚੱਲੂਗਾ ਬਹੁਤ ਆ। ਜਦੋਂ ਮੈਂ ਵਗ ਗਿਆ ਫਿਰ ਤਾਂ ਆਪਾਂ ਕਰਜ਼ਾ ਸਾਲ 'ਚ ਹੀ ਲਮਕਾ ਦਾਂਗੇ।
ਹਾਂ, ਫਿਰ ਤਾਂ ਉਤਰ ਹੀ ਜਾਊਗਾ, ਦੋ ਜਾਣਿਆਂ ਨਾਲ ਤਾਂ ਉਤਰ ਜਾਂਦਾ।
ਨਾ ਨਾ, ਆਪਾਂ ਦਿਨ ਰਾਤ ਕੰਮ ਕਰਨਾ, ਪੂਰੀ ਮਿਹਨਤ ਕਰਨੀ ਆ, ਸਾਲ 'ਚ ਲਾ ਕੇ ਪਰਾਂ ਮਾਰਾਂਗੇ।
ਹੂੰ, ਬਸ ਠੀਕ ਹੈ ਫਿਰ, ਇੱਕ ਵਾਰੀ ਮੇਰੀ ਸੈਟਿੰਗ ਆ ਜਾਏ ਫਿਰ ਤਾਂ ਮੈਂ ਤੁਹਾਨੂੰ ਨਾਲ ਦੀ ਨਾਲ ਹੀ ਬੁਲਾ ਲੂੰ, ਫਿਰ ਮਗਰੀ ਆਪਾਂ ਬੇਬੇ ਨੂੰ ਬੁਲਾ ਲੈਣਾ।
ਬੇਬੇ ਨੂੰ।
ਉਹ ਨਾਲੇ ਬੇਬੇ ਵੀ ਕਹਿੰਦੀ ਸੀ ਨਾ, ਕਹਿੰਦੀ ਮੈਂ ਜਹਾਜ਼ ਤੇ ਕਿਵੇਂ ਆਉਂਗੀ।
ਕੰਮ ਤਾਂ ਨਿਬੇੜ ਲਿਆ, ਪਾਣੀ ਦੀ ਘੁੱਟ ਦੇ।
ਹਾਏ ਹਾਏ, ਅੱਖਾਂ ਮੂਹਰੇ ਹਨੇਰੀ ਕਿਉਂ ਆਈ ਜਾਂਦੀ ਹੈ? ਮੈਨੂੰ ਲੱਗਦਾ ਗਰਮੀ ਵਾਲੀ ਹੈ। ਨਾ ਨੀ ਭੈਣੇ, ਤੈਨੂੰ ਤਾਂ ਚੱਕਰ ਆਈ ਜਾਂਦੇ ਆ। ਹਾਏ ਹਾਏ, ਆ ਕੀ ਹੋਈ ਜਾਂਦਾ? ਕਿਹਨੂੰ ਫੋਨ ਕਰਾਂ ਹੁਣ? ਮੇਰਾ ਫੋਨ ਆ ਸੀ। ਮੁੰਡੇ ਨੂੰ ਹੀ ਫੋਨ ਕਰਦੀ ਆ, ਹੋਰ ਕੌਣ ਆਊ ਇੱਥੇ? ਹਾਏ ਹਾਏ। ਹੈਲੋ, ਹਾਂ ਪੁੱਤ, ਤੂੰ ਕਿੱਥੇ ਆ? ਤੂੰ ਐਂ ਕਰ, ਤੂੰ ਛੇਤੀ ਘਰੇ ਆ ਜਾ, ਮੈਨੂੰ ਤਾਂ ਪਤਾ ਨਹੀਂ ਕੀ ਹੁੰਦਾ, ਮੈਨੂੰ ਤਾਂ ਚੱਕਰ ਆਈ ਜਾਂਦੇ ਆ। ਹਾਂ, ਛੇਤੀ ਆ ਜਾ।
ਹੁਣ ਬੀਬੀ ਇਸ ਤੈਨੂੰ ਪਤਾ ਮੈਂ ਤਾਂ ਹੁਣ ਨੇਹਾ ਨੂੰ ਛੱਡਣ ਜਾਈ ਜਾਂਦਾ, ਘਬਰਾਹਟ ਤਾਂ ਹੋਈ ਜਾਂਦੀ ਆ ਬੀਬੀ। ਚੱਲ ਮੈਂ ਨਾ ਸੀਰੇ ਨੂੰ ਫੋਨ ਕਰਦਾ, ਸੀਰਾ ਲੈ ਜੂ ਤੈਨੂੰ ਇੱਥੋਂ ਦਵਾਈ ਦਵਾ ਲਿਆਊਗਾ। ਟੈਨਸ਼ਨ ਨਾ ਲੈ ਹੁਣ, ਜੇ ਤੂੰ ਬਾਹਲਾ ਕਰਦੀ ਆ ਭਈ ਮੈਂ ਤਾਂ ਫਿਰ ਨੇਹਾ ਨੂੰ ਰਾਹ 'ਚ ਤਾਰ ਦੇਣਾ, ਇੱਥੋਂ ਕਿਸੇ ਨਾਲ ਚੜ੍ਹ ਕੇ ਵਗ ਜੂਗੀ। ਫਿਰ ਉਹੀ ਤਾਂ ਗੱਲ ਕਹਿਣਾ ਬੀਬੀ, ਇੰਨੇ ਰੁਪਈਏ ਲੱਗਿਆ ਫਿਰ ਤੂੰ ਤੂੰ ਮੈਂ ਸੀਰੇ ਨੂੰ ਫੋਨ ਕਰਦਾ, ਤੇਰੇ ਕੋਲੇ ਹੁਣੇ ਪਹੁੰਚਦਾ, ਠੀਕ ਆ, ਦੋ ਮਿੰਟਾਂ 'ਚ। ਠੀਕ ਆ, ਹਾਂ, ਕਰਦਾ।
ਕੀ ਹੋ ਗਿਆ?
ਬੀਬੀ ਨੂੰ ਪਤਾ ਨਹੀਂ ਘਬਰਾਹਟ ਖਰਾਬ ਹੋਈ ਪਈ ਆ ਯਾਰ।
ਹਾਏ, ਹੁਣ ਫਿਰ
ਹੁਣ ਉਹੀ ਗੱਲ ਆ, ਹੁਣ ਉੱਥੇ ਮੈਂ ਸੀਰੇ ਨੂੰ ਫੋਨ ਕਰਦਾ ਅੱਜ ਮੈਂ।
ਆਪਾਂ ਹੀ ਚਲੇ ਜਾਂਦੇ ਹਾਂ ਵਾਪਸ, ਕੁਛ ਨਹੀਂ ਹੁੰਦਾ।
ਉਹ ਨਹੀਂ ਨੇਹਾ, ਤੇਰੀ ਫਲਾਈਟ ਕੈਂਸਲ ਹੋ ਗਈ, ਸਾਰੇ ਰੁਪਈਏ ਡੁੱਬ ਜਾਣਗੇ। ਗੱਲ ਕਿਉਂ ਨਹੀਂ ਸੁਣਦਾ? ਉਹ ਚੱਕ ਲੈ ਸੀਰੇ ਯਾਰ, ਇਹ ਵੀ ਕਦੇ ਕੰਮ ਨਹੀਂ ਆਇਆ। ਉਹ ਚੱਕ ਨਹੀਂ ਰਿਹਾ ਹੁਣ, ਬੀਬੀ ਜ਼ਿਆਦਾ ਢਿੱਲੀ ਹੋ ਰਹੀ ਆ। ਹੁਣ ਮੈਂ ਕਿਹਨੂੰ ਫੋਨ ਕਰਾਂ?
ਕੀ ਕਰੀਏ ਹੁਣ? ਤੁਸੀਂ ਚੱਲ ਜਾਓ, ਕੋਈ ਨਹੀਂ, ਮੈਂ ਆਪੇ ਚੱਲ ਜੂੰਗੀ।
ਇੱਕ ਇੱਕ ਵਾਰੀ ਮੈਂ ਹੋਰ ਲਾ ਕੇ ਪੁੱਛਾਂ। ਉਹ ਚੱਕ ਲਾ ਨੇਹਾ, ਹੁਣ ਕੀ ਕਰਾਂ ਮੈਂ ਤੈਨੂੰ?
ਤੁਸੀਂ ਐਂ ਕਰੋ ਜੀ, ਇੱਥੋਂ ਮੈਂ ਆਪੇ ਚੱਲ ਜੂੰਗੀ, ਮੈਨੂੰ ਇੱਕ ਸਟਾਪ ਤੇ ਉਤਾਰ ਦਿਓ, ਉੱਥੋਂ ਬੱਸ 'ਤੇ ਚੱਲ ਜੂੰਗੀ ਮੈਂ। ਨਾ ਬੱਸ ਆਈ, ਲਿਫਟ ਲੈ ਲੂੰਗੀ ਕਿਸੇ ਤੋਂ।
ਉਹ ਟਾਈਮ ਕਿਹੜਾ ਚੱਲੀ ਜਾਂਦਾ ਲਿਫਟ ਵਾਲਾ ਹੈਗਾ ਟਾਈਮ ਯਾਰ।
ਕੁਛ ਨਹੀਂ ਹੁੰਦਾ ਹੈਗਾ। ਹੁਣ ਮੰਮੀ ਤੋਂ ਇਲਾਵਾ ਤਾਂ ਨਹੀਂ ਹੈਗਾ ਕੋਈ ਆਪਣਾ ਹੋਰ।
ਤੈਨੂੰ ਮੈਂ ਇੱਥੇ ਬੱਸ ਸਟੈਂਡ ਉਤਾਰ ਦੇਣਾ, ਜੇ ਮੈਂ ਨਾਲ ਦੀ ਨਾਲ ਮੁੜਿਆ ਤਾਂ ਤੈਨੂੰ ਮੈਂ ਪਿਕ ਕਰ ਲੂੰਗਾ, ਠੀਕ ਆ?
ਹੂੰ। ਅੱਛਾ, ਠੀਕ।
ਹਾਂ, ਟੈਨਸ਼ਨ ਨਾ ਲਈ ਤੂੰ ਕਿਸੇ ਵੀ ਗੱਲ ਦੀ, ਠੀਕ ਆ?
ਕੋਈ ਨਹੀਂ, ਕੋਈ ਨਹੀਂ। ਤੇ ਜੇ ਮੈਨੂੰ ਬੱਸ ਮਿਲ ਗਈ ਹਨਾ, ਜੇ ਮੈਂ ਲੇਟ ਹੋ ਗਈ, ਦੇਖੋ ਹੁਣ ਤੁਹਾਨੂੰ ਵੀ ਪਤਾ ਹੈਗਾ ਵੀ ਟਿਕਟ ਦੀ ਟਾਈਮਿੰਗ ਤਾਂ ਹੁੰਦੀ ਹੈਗੀ।
ਫੇਰ
ਨਹੀਂ ਤਾਂ ਫਿਰ ਮੈਂ ਗੱਡੀ ਜੇ ਮੈਨੂੰ ਮਿਲ ਗਈ ਕੋਈ, ਫਿਰ ਮੈਂ ਉਹ 'ਤੇ ਚੱਲ ਜੂੰਗੀ।
ਫੇਰ ਤਾਂ ਨਾਲ ਬੀਬੀ ਨੂੰ ਮੈਂ ਦੇਖਦਾ ਜਾ ਕੇ ਕੀ ਹੋਇਆ, ਘਬਰਾਹਟ ਜੀ ਹੋਈ ਆ। ਮੈਂ ਡਾਕਟਰ ਕੋਲੋਂ ਦੋ ਦਵਾ ਕੇ ਮੈਂ ਗੱਡੀ ਖਿੱਚ ਕੇ ਲਿਆਉਂਗਾ, ਹੋਰ ਕੀ ਆ, ਠੀਕ ਆ?
ਕੋਈ ਨਹੀਂ ਤੁਸੀਂ, ਹਾਂ ਹਾਂ, ਕੋਈ ਨਹੀਂ।
ਨਹੀਂ ਫਿਰ ਜੇ ਭਾਈ ਵੱਧ ਦਿੱਕਤ ਆ ਗਈ, ਫਿਰ ਤੂੰ ਬੱਸ ਤੇ ਤਾਂ ਜਾ ਹੀ ਜਾਏਂਗੀ, ਠੀਕ ਆ?
ਹੂੰ ਹੂੰ ਕੋਈ ਨਹੀਂ, ਤੁਸੀਂ ਮੈਨੂੰ ਬੱਸ ਸਟੈਂਡ 'ਤੇ ਉਤਾਰ ਦਿਓ ਉੱਥੇ।
ਹਾਂ, ਮੈਂ ਤਾਰਦਾ ਮਾੜਾ ਗੱਡੀ ਖਿੱਚ ਹੀ ਲਈ ਹੈ ਹਨਾ।
ਹੂੰ।
ਓਹੋ, ਬੱਸ ਲੰਘ ਗਈ ਨੇਹਾ।
ਚਲੋ ਕੋਈ ਨਹੀਂ ਜੀ, ਹੋਰ ਆ ਜੂਗੀ।
ਓਏ ਉਹ ਤੇ ਵਗ ਜਾਂਦੀ, ਪਹਿਨਾਂ ਵਗ ਜਾਂਦੀ ਤੂੰ। ਚੱਲ ਠੀਕ ਆ ਫਿਰ ਨੇਹਾ, ਮੈਂ ਬੀਬੀ ਜ਼ਿਆਦਾ ਢਿੱਲੀ ਹੋਊਗੀ, ਠੀਕ ਆ?
ਹਾਂਜੀ, ਤੁਸੀਂ ਧਿਆਨ ਨਾਲ ਜਾਇਓ ਤੇ ਜਦੋਂ ਬੇਬੇ ਨੂੰ ਕੁਝ ਵੀ ਹੋਇਆ, ਕੋਈ ਵੀ ਹਾਲਾਤ, ਮੈਨੂੰ ਦੱਸ ਦਿਓ ਇੱਕ ਵਾਰ।
ਹਾਂ ਚੱਲ ਠੀਕ ਆ। ਹੂੰ ਆ ਬੈਗ ਇੱਥੋਂ ਦੀ ਆ ਇੱਧਰ ਧਰ ਦੇ। ਚੱਲ ਠੀਕ ਆ, ਧਿਆਨ ਰੱਖੀ ਆਪਦਾ।
ਹਾਂਜੀ, ਓਕੇ।
ਬੇਬੇ, ਬੇਬੇ ਕੀ ਹੋਇਆ?
ਆ ਗਿਆ ਪੁੱਤ?
ਕੀ ਹੋਇਆ ਬੇਬੇ?
ਪੁੱਤ ਮੈਂ ਡਾਕਟਰ ਦੇ ਲੈ ਸੀ।
ਖੜੀ ਹੋ।
ਹਾਏ, ਮੈਨੂੰ ਤਾਂ ਨਾ ਕੁਛ ਨਹੀਂ ਦਿਖਦਾ, ਉਹਦਾ ਹੱਥ ਪੈਰ ਸੁੰਨ ਹੋਈ ਜਾਂਦੇ, ਘਬਰਾਹਟ ਹੋਈ ਜਾਂਦੀ ਨਾਲ।
ਕੁਛ ਨਹੀਂ ਹੁੰਦਾ ਬੇਬੇ,
ਛੇ ਛੇ।
ਚਲ ਆ ਡਾਕਟਰ ਦੇ ਇੱਧਰ ਆ ਬੇਬੇ। ਕੁਛ ਨਹੀਂ ਹੁੰਦਾ ਬੇਬੇ, ਹੁਣ ਲੈ ਚੱਲਦਾ ਮੈਂ ਗੱਡੀ ਤੇ।
ਕੀ ਕਹਿੰਦਾ ਪੁੱਤ ਡਾਕਟਰ, ਮੈਨੂੰ ਦੱਸ ਤਾਂ ਦੇ ਤੂੰ।
ਕੁਛ ਨਹੀਂ, ਥੋੜਾ ਬੀ ਪੀ ਘਟ ਗਿਆ ਸੀ, ਉਹ ਤੂੰ ਟੈਨਸ਼ਨ ਲੈਣੀ ਰਹਿਣੀ ਆ ਤਾਂ ਹੋ ਗਿਆ ਹੋਊਗਾ।
ਅੱਛਾ,
ਤੇ ਦਵਾਈ ਲੈ ਲੈ ਹੁਣ ਟਾਈਮ ਸਿਰ।
ਬਸ ਲੈਨੀ ਆ। ਤੂੰ ਸ਼ੁਕਰ ਕਰ ਤੇਰਾ ਫੋਨ ਉੱਤੇ ਹੀ ਨੰਬਰ ਪਿਆ ਤੀ ਲੱਗ ਗਿਆ, ਨਹੀਂ ਪਤਾ ਨਾ ਕੀ ਹੁੰਦਾ।
ਲੈ ਮੈਂ ਆਰਾਮ ਕਰ ਤੂੰ।
ਲੈ ਮੈਂ ਆਰਾਮ ਕਿੱਥੇ ਪੁੱਤ, ਕੰਮ ਕੌਣ ਕਰੂ ਘਰ?
ਕੰਮ ਕੰਮ ਕੁਛ ਨਹੀਂ ਹੈਗਾ, ਕੰਮ ਆਪ ਹੀ ਕਰ ਲਾਂਗੇ ਅਸੀਂ।
ਖੜ ਜਾ, ਬਹਿ ਜਾਨੀ।
ਤੂੰ ਬੈਠ ਉਰੇ, ਬੈਠ ਬੈਠ। ਮੈਂ ਪਾਣੀ ਲੈ ਕੇ ਆਉਣਾ ਤੇ ਦਵਾਈ ਲੈ ਕੇ ਉਰੇ ਪੈ ਜਾ ਤੂੰ ਹੁਣ।
ਪਾਣੀ ਤਾਂ ਫੇਰ ਲਿਆ ਦੀ, ਚੱਲ ਦਵਾਈ ਤਾਂ ਹੁਣ ਕੇਰਾ ਤੋਂ ਡਾਕਟਰ ਨੇ ਦੇਤੀ ਸੀ ਮੈਨੂੰ ਉੱਥੇ। ਮੈਂ ਤੈਨੂੰ ਐ ਪੁੱਛਦੀ ਉਹਨੇ ਕਿਹਾ ਕੀ ਹੈ ਤੈਨੂੰ? ਮੈਂ ਬਾਰ-ਬਾਰ ਪੁੱਛੀ ਇਹਨੇ, ਤੂੰ ਦੱਸਦਾ ਹੀ ਨਹੀਂ।
ਉਹ ਮੈਂ ਥੋੜ੍ਹੀ ਅਧਰੰਗ ਦੀ ਸ਼ਿਕਾਇਤ ਆ, ਡਾਕਟਰ ਕਹਿੰਦਾ।
ਅੱਛਾ, ਉਹ ਫੇਰ?
ਹੋਰ ਕੁਛ ਨਹੀਂ ਹੁੰਦਾ, ਤੂੰ ਟੈਨਸ਼ਨ ਨਾ ਲੈ। ਮੈਂ ਇੱਥੋਂ ਕਿਸੇ ਪਿੰਡ 'ਚੋਂ ਦੇਖਦਾ ਕਿਸੇ ਤੋਂ ਫੀਮ ਲੈ ਆਉਣਾ, ਉਹ ਖਾ ਲਈ ਤੂੰ।
ਹਾਂ, ਕਹਿੰਦੇ ਚੰਗੀ ਹੁੰਦੀ ਹੈ।
ਹਾਂ ਚੰਗੀ ਹੁੰਦੀ ਹੈ ਅਧਰੰਗ ਲਈ।
ਤੇ ਤੂੰ ਉਹ ਗੱਲਾਂ ਛੱਡ, ਮੈਂ ਤਾਂ ਝੁਲਝ ਗਈ, ਕੁੜੀ ਕਿੱਥੇ ਐ ਨੇਹਾ?
ਨੇਹਾ ਨੂੰ ਮਾਂ ਮੈਂ ਇੱਥੇ ਬੱਸ ਸਟੈਂਡ ਛੱਡਿਆ ਸੀ, ਫਿਰ ਹੁਣ ਜੇ ਤੂੰ ਨਾ ਫੋਨ ਕਰਦੀ ਮੈਂ ਇੱਧਰ ਵੀ ਆਉਣਾ ਸੀ।
ਹਾਂ,
ਫਿਰ ਨੇਹਾ ਬੱਸ ਸਟੈਂਡ ਚੜ੍ਹਾਤੀ ਸੀ, ਉਹਨੂੰ ਬੱਸ ਮਿਲ ਗਈ ਹੋਣੀ।
ਉਹ ਉਹ ਪਹੁੰਚ ਗਈ ਉਹ ਕਿਸੇ ਨਾ ਕਿਤੇ ਪਾਸੇ?
ਪਹੁੰਚ ਗਈ? ਹਾਂ ਪਹੁੰਚ ਗਈ। ਮੈਂ ਲਾ ਲਾਣਾ ਉਹਨੂੰ ਦੂਰੀ ਵਾਰ ਫਿਰ ਫੋਨ।
ਹਾਂ, ਮਾੜਾ ਜਿਹਾ ਟੈਕ।
ਉਦੋਂ ਲਾਇਆ ਸੀ, ਚੱਕਿਆ ਨਹੀਂ ਉਹਨੇ। ਹੂੰ ਹੂੰ
ਚੱਕਿਆ ਨਹੀਂ? ਚੱਕਿਆ ਨਹੀਂ ਮਤਲਬ ਕਿਉਂ ਨਹੀਂ ਚੱਕਿਆ?
ਬੱਸ 'ਚ ਹੋ ਗਈ ਜਾਂ ਤਾਂ ਪਤਾ ਨਹੀਂ ਲੱਗਿਆ ਹੋਣਾ।
ਅੱਛਾ,
ਹੂੰ ਚੱਲ ਮੈਂ ਲਾਉਣਾ, ਨਾਲੇ ਮੈਂ ਪਿੰਡ 'ਚ ਜਾਇਆ, ਮੈਂ ਫੀਮ ਪੁੱਛਿਆ ਮੈਂ। ਤੂੰ ਆਰਾਮ ਕਰ, ਪਾਣੀ ਲਿਆ ਕੇ ਦਿੰਦਾ ਮੈਂ ਤੈਨੂੰ।
ਹਾਂ ਠੀਕ ਹੈ, ਮਾੜਾ ਜਿਹਾ ਦੁਬਾਰੇ ਫੋਨ ਲਾ ਕੇ ਪੁੱਛ ਲੈ ਉਹਨੂੰ।
ਲਾਉਣਾ ਮੈਂ ਕੋਈ ਨਾ ਤੈਨੂੰ ਪਾਣੀ ਲਿਆ ਲਿਆਉਣਾ, ਤੂੰ ਦਵਾਈ ਲੈ, ਠੀਕ ਆ?
ਠੀਕ ਠੀਕ।
ਮਾਂ
ਹਾਂ ਪੁੱਤ, ਬਸ ਅੱਗੇ ਨਾਲੋਂ ਫਰਕ ਹੈ, ਲੈ ਲਈ ਸੀ ਦਵਾਈ ਜੀ।
ਠੀਕ ਆ ਹੁਣ? ਦਵਾਈ ਲੈ ਲਈ ਸੀ ਮੈਂ ਵੀ, ਹੁਣ ਫੀਮ ਥੋੜ੍ਹੀ ਜਿਹੀ ਦਿੱਤੀ ਆ ਉਹਨੇ।
ਹਾਂ ਹਾਂ,
ਚੱਲ ਤੂੰ ਹੁਣ ਕਿਹੜਾ ਦਵਾਈ ਲੈਤੀ ਹੋਈ, ਠਹਿਰ ਕੇ ਜੀ ਖਾ ਲਈ।
ਠਹਿਰ ਕੇ ਲੈ।
ਹਾਂ,
ਤੇ ਲੱਗ ਗਿਆ ਫੋਨ ਉਹਨੂੰ ਬਹੂ ਨੂੰ?
ਉਹ ਲਾਇਆ ਉਹਨੇ ਮੈਨੂੰ, ਜਦੋਂ ਲਾਇਆ ਸੀ ਫੋਨ ਮੇਰਾ ਸੁੱਚ ਆਫ ਸੀ ਮੈਂ, ਤੇ ਹੁਣ ਮੈਸੇਜ ਆਇਆ ਸੀ ਉਹ 'ਤੇ।
ਹਾਂ,
ਹੁਣ ਜਦੋਂ ਮੈਂ ਲਾਇਆ, ਉਹ ਉਹਦਾ ਫੋਨ ਸੁੱਚ ਆਫ ਆਈ ਜਾਂਦਾ।
ਅੱਛਾ, ਸੁੱਚ ਆਫ ਹੋਈ ਜਾਂਦਾ।
ਹਾਂ
ਮੈਨੂੰ ਤਾਂ ਲੱਗਦਾ ਪੱਕਾ ਉਹਨੇ ਗੁੱਸੇ 'ਚ ਨਾ ਕਿਤੇ ਕਾਹੋ ਕਰਤਾ ਹੋਵੇ ਬੰਦ ਫੋਨ, ਵੀ ਪਹਿਲਾਂ ਮੈਂ ਲਾਇਆ ਤੀ, ਮੇਰਾ ਤਾਂ ਚੱਕਿਆ ਨਹੀਂ ਹੈਗਾ।
ਜਾਂ ਤਾਂ
ਚੱਲ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਲਾ ਲੂਗੀ ਆਪੇ ਉੱਥੇ ਪਹੁੰਚ ਕੇ ਨਾ ਏਅਰਪੋਰਟ ਤੇ, ਉੱਥੇ ਲਾ ਲੂਗੀ।
ਹੂੰ ਚੱਲ ਮਾਂ, ਫਿਰ ਮੈਂ ਆਰਾਮ ਕਰ ਲਾਂ, ਨਾਲੇ ਮੈਂ ਕੱਪੜੇ ਚੇਂਜ ਕਰ ਲਾਂ। ਹੈਂ?
ਹਾਂ, ਮੈਨੂੰ ਤਾਂ ਬਲਾ ਹੀ ਐਂ ਜੇ ਹੋਈ ਜਾਂਦਾ। ਲੈ ਜੇ ਮੈਂ ਨਾ ਬਿਮਾਰ ਹੁੰਦੀ ਤੈਨੂੰ ਬੁਲਾਉਂਦਾ ਨਹੀਂ, ਉਹਨੂੰ ਆਪਦਾ ਛੱਡ ਤਾਂ ਆਉਂਦਾ ਥਾਂ ਸਿਰ, ਵਿਚਾਰੀ ਨੂੰ ਪਤਾ ਨਹੀਂ ਕਿਵੇਂ ਪਹੁੰਚੀ ਹੋਣੀ ਆ।
ਹੋਏ ਹੋਰ ਮਾਂ,
ਟੈਂ ਖੋਲ ਲੂਗੀ ਉੱਥੇ ਜਾ ਕੇ ਫੋਨ।
ਚੱਲ ਕੋਈ ਨਾ ਮਾਂ, ਤੂੰ ਟੈਨਸ਼ਨ ਨਾ ਲੈ। ਹਾਂ ਚੱਲ
ਬਾਕੀ ਤੈਨੂੰ ਪਤਾ ਗੁੱਸਾ ਛੇਤੀ ਆ ਜਾਂਦਾ ਉਹਨੂੰ, ਗੁੱਸੇ ਖੋਰ ਜੀ ਥੋੜੀ ਜਿਹੀ। ਤੂੰ ਚਿੰਤਾ ਨਾ ਕਰ, ਤੂੰ ਜਾ ਕੇ ਅੰਦਰ ਆਰਾਮ ਕਰ ਲੈ, ਹਨਾ।
ਹੂੰ, ਚੱਲ ਠੀਕ ਆ ਮਾਂ।
ਆਹੋ, ਚੱਲ ਕੋਈ ਨਾ, ਮੈਂ ਮਾੜਾ ਜਿਹਾ ਬਾਹਰ ਹੀ ਦੇਖਦੀ ਆ ਉਹ, ਫਿਰ ਮੈਂ ਕਰ।
ਉਹ ਕੁਛ ਨਹੀਂ ਮਾਂ, ਤੂੰ ਆਰਾਮ ਕਰ, ਪੈ।
ਮੈਂ ਤਾਂ ਕਹਿੰਦੀ ਮੈਂ।
ਉਹ ਤੂੰ ਪੈ ਪੈ।
ਚੱਲ ਚੰਗਾ।
ਹੋਰ ਆਰਾਮ ਕਰ, ਅਸੀਂ ਆਪ ਹੀ ਕਰ ਲਾਂਗੇ ਕੰਮ।
ਆਏ ਹਾਏ, ਚੰਗਾ।
ਚੱਲ ਮੈਂ ਕੱਪੜੇ ਬਦਲ ਲਾਂ, ਠੀਕ ਆ?
ਹਾਂ ਹਾਂ, ਤੂੰ ਵੀ ਆਰਾਮ ਕਰ ਲੈ, ਧੁੱਪ ਬਲਾਈ ਆ ਬਾਹਰੇ ਤਾਂ।
ਠੀਕ ਆ।
ਲੈ ਜੈ ਵੱਡੀ, ਤੂੰ ਵੀ ਹੁਣੀ ਬਿਮਾਰ ਹੋਣਾ ਤੀ ਵਿਚਾਰੀ ਦੇ ਪੁੱਤ, ਜਹਾਜ਼ ਜਹੂਜ ਨਾ ਲੰਘ ਜੇ, ਬੱਸ ਮਿਲੀ ਵੀ ਹੋਣੀ ਉੱਥੇ ਤੱਕ ਜਾਣ ਨੂੰ, ਪਤਾ ਨਹੀਂ ਨਾ। ਹੁਣ ਤਾਂ ਰੱਬ ਹੀ ਰੱਖੇ।
ਨੇਹਾ।
ਹਾਏ ਪੁੱਤ, ਕੀ ਹੋ ਗਿਆ? ਘਬਰਾ ਕੇ ਉੱਠਿਆ?
ਮਾਂ, ਮੈਨੂੰ ਨੇਹਾ ਦਾ ਸੁਪਨਾ ਆਇਆ, ਲੱਗਦਾ ਉਹ ਕਿਸੇ ਮੁਸੀਬਤ 'ਚ ਆ।
ਓਹੋ, ਲੈ ਮੁਸੀਬਤ ਚ ਇਹ ਤੂੰ ਕਹੀ ਜੀ ਗੱਲ ਕਰਦਾ ਵੇ ਪਾਗਲਾ, ਉਹ ਤਾਂ ਆਪਣੇ ਸੁਪਨੇ ਪੂਰੇ ਕਰਨ ਗਈ ਹੈ, ਤੂੰ ਮੁਸੀਬਤ ਕਹੀ ਜਾਂਦਾ ਇਸ ਨੂੰ। ਤੂੰ ਨੂੰ ਯਾਦ ਕਰਦਾ ਨਾ ਤਾਂ ਕਰਕੇ। ਮੈਂ ਤਾਂ ਆਪ ਦਵਾਈ ਲੈ ਕੇ ਪਈ ਸੀ, ਤੂੰ ਤਾਂ ਇੱਕੋ ਲਖਤ ਐਂ ਡਰਿਆ ਮੈਂ ਤਾਂ।
ਨਹੀਂ ਮਾਂ, ਮੈਨੂੰ ਐਂ ਲੱਗਦਾ ਉਹ ਸੱਚੀ ਮੁਸੀਬਤ 'ਚ ਆ ਕਿਤੇ।
ਉਹ ਪੁੱਤ, ਆਪਣੀ ਇਹਦੇ ਨਾਲ ਗੱਲ ਨਹੀਂ ਨਾ ਹੋਈ, ਆਪਾਂ ਤਾਂ ਚਿੰਤਾ ਚ ਆ। ਆ ਜਦੋਂ ਉਹਨੇ ਜਾ ਕੇ ਫੋਨ ਲਾ ਲਿਆ ਨਾ, ਦੇਖੀ ਉਹ ਐਂ ਕਹੂਗੀ, ਮਾਂ ਮੈਂ ਠੀਕ ਠਾਕ ਪਹੁੰਚ ਗਈ। ਤੂੰ ਤਾਂ ਊਈਂ ਨਾ ਟੈਨਸ਼ਨ ਲਈ ਬੈਠਾ। ਠੀਕ ਹੈ ਨਾ ਹੁਣ ਤੂੰ?
ਚੱਲ ਠੀਕ ਆ ਮਾਂ।
ਹਾਂ ਹਾਂ, ਤੂੰ ਗੱਲ ਸੁਣ, ਜਦੋਂ ਸੌਣਾ ਤਾਂ ਸੌਂ ਜਾ, ਨਹੀਂ ਇਹ ਚੱਕੀ ਤੇ ਆਟਾ ਧਰਿਆ।
ਨਾ ਮੈਨੂੰ ਤੁਰਿਆ ਆਉਣਾ, ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦੇ ਮਾਂ।
ਹਾਂ, ਮੈਂ ਪਾਣੀ ਲਿਆ ਕੇ ਦਿੰਨੀ ਆ, ਟੈਨਸ਼ਨ ਨਾ ਲੈ ਵਾਲੀ। ਲੈ ਰਾਜਦੀਪ ਤੁਰਿਆ ਆਉਂਦਾ। ਕਿਵੇਂ ਰਾਜਦੀਪ?
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਰਾਜੇ, ਹੋਰ ਠੀਕ ਹੈ?
ਵਧੀਆ ਮਾਸੀ, ਤੁਸੀਂ ਦੱਸੋ?
ਚੱਲ ਵਧੀਆ ਵਧੀਆ। ਹੋਰ ਪੜ੍ਹਾਈ ਕਿਵੇਂ ਚੱਲਦੀ ਹੈ?
ਵਧੀਆ। ਬਸ ਵਧੀਆ ਚੱਲੀ ਜਾਂਦੀ ਹੈ ਪੜ੍ਹਾਈ। ਬਾਈ ਕਿਵੇਂ ਆ?
ਬਾਈ ਠੀਕ ਆ, ਉਹ ਅੰਦਰ ਹੀ ਪਿਆ ਸੀਗਾ।
ਅੱਛਾ, ਬਾਗੀ ਭਾਬੀ
ਹਾਂ ਹਾਂ, ਬਾਗੀ ਨਾ ਪਹੁੰਚੀ ਤਾਂ ਹਜੇ ਕਾਹਨੂੰ ਹੈਗੀ, ਪਹੁੰਚ ਜੂ, ਹਜੇ ਦੱਸਿਆ ਨਹੀਂ ਕੁਛ।
ਪਹੁੰਚ ਗਈ ਉੱਥੇ? ਅੱਛਾ,
ਉਹ ਅੰਦਰ ਹੀ ਬੈਠਾ ਟੈਨਸ਼ਨ ਜੀ ਬਾਹਲੀ ਲਈ ਬੈਠਾ, ਮੇਰੇ ਨਾਲ ਜੀ ਨਹੀਂ ਲਾਉਂਦਾ। ਤੂੰ ਪੁੱਛ ਲੈ ਮਾੜਾ ਜਿਹਾ ਜਾ ਕੇ।
ਚੱਲ ਮੈਂ ਪੁੱਛਦਾ ਜਾ ਕੇ।
ਹਾਂ ਹਾਂ।
ਚਲ ਹਾਣੋ ਹਾਣੀ ਫਿਰ ਵੀ ਹੋਰ ਗੱਲ ਹੁੰਦੀ।
ਉਹ ਕਿਵੇਂ ਆ ਸੋਹੀ, ਸੁੱਤਾ ਪਿਆ ਓਏ?
ਉਹ ਕੀ ਹਾਲ ਹੈ ਰਾਜਦੀਪ?
ਵਧੀਆ, ਤੂੰ ਦੱਸ ਹੋਰ ਕੀ ਹਾਲ ਆ?
ਠੀਕ ਆ।
ਵਧੀਆ।
ਹੋਰ ਗੱਲਬਾਤ?
ਬਸ ਕੋਈ ਨਹੀਂ, ਕੁਛ ਨਹੀਂ, ਬਸ ਤੇਰੇ ਕੋਲ ਆਇਆ ਸੀ।
ਕਿੱਧਰ ਫਿਰਦਾ?
ਹੋਰ ਬਾਗੀ ਭਾਬੀ?
ਹਾਂ ਬਾਗੀ ਯਾਰ।
ਮਾਸੀ ਕਹਿੰਦੀ ਟੈਨਸ਼ਨ ਜੀ ਲਈ ਬੈਠਾ, ਕਿਉਂ ਫੋਨ ਫੋਨ ਨਹੀਂ ਆਇਆ?
ਉਹ ਟੈਨਸ਼ਨ ਤਾਂ ਹੁੰਦੀ ਆ ਯਾਰ, ਜੇ ਇੱਕ ਵਾਰੀ ਫੋਨ ਆ ਜਾਂਦਾ ਐਂ ਚੱਲ ਬੇਚੈਨੀ ਨਹੀਂ ਰਹਿੰਦੀ ਹੈਂ।
ਹਾਂ, ਉਹ ਤਾਂ ਹੈ ਹੈ ਗੱਲ।
ਇੰਨੇ ਆਪਾਂ ਪੈਸੇ ਲਾਏ ਆ, ਆ ਜਾਂਦਾ ਟੈਨਸ਼ਨ ਪਰ ਫਰੀ ਹੋ ਜਾਂਦੇ ਆਪਾਂ।
ਕੋਈ ਨਾ, ਆ ਜਾਊਗਾ ਫੋਨ ਵੀ, ਪਹੁੰਚ ਕੇ ਫੋਨ ਕਰੂਗੀ ਭਾਬੀ।
ਉਹ ਕਰ ਲਏ ਵਧੀਆ, ਦਿਮਾਗ 'ਤੇ ਟੈਨਸ਼ਨ ਤਾਂ ਹੁੰਦੀ ਆ ਭਰਾਵਾ। ਹੂੰ ਗਾਹਾਂ ਇੰਨੀ ਦੂਰ ਗਈ ਆ, ਕੋਈ ਇੱਥੇ ਆਪਣੇ ਲਵੇ ਲਾਉਣੇ ਗਿਆ ਹੋਵੇ ਫਿਰ ਤਾਂ ਚੱਲ ਬੰਦਾ ਨਾ ਟੈਨਸ਼ਨ ਕਰੇ, ਹੁਣ ਸਮੁੰਦਰੋਂ ਪਾਰ ਗਈ ਆ।
ਉਹ ਤਾਂ ਗੱਲ ਸਹੀ ਹੈ ਤੇਰੀ, ਚੱਲ ਟੈਨਸ਼ਨ ਤਾਂ ਹੁੰਦੀ ਆ। ਫੇਰ ਤਾਂ ਚੱਲ ਜਾਂਦਾ।
ਹੂੰ ਉੱਥੇ ਕਿਹੜਾ ਕੋਈ ਐਂ ਆਪਦੇ ਬੈਠੇ ਨੇ।
ਹੂੰ।
ਹੂੰ ਹੋਰ ਰਾਜਦੀਪ ਕਿਵੇਂ ਆਇਆ ਸੀ?
ਮੈਂ ਤਾਂ ਆਈਂ ਆਇਆ ਸੀ ਬਾਈ ਵੀ ਅੱਜ ਭਾਬੀ ਦੀ ਫਲੈਟ ਆ, ਉਹ ਜਾਊਗੀ, ਬਾਈ ਤੋਂ ਪਾਰਟੀ ਪੂਰਟੀ ਲੈ ਲਈਏ, ਖਾ ਆਵਾਂਗੇ ਕੁਛ।
ਉਹ ਯਾਰ ਪਾਰਟੀ ਦੀ ਕੀ ਗੱਲ ਆ ਯਾਰ ਰਾਜਦੀਪ, ਇੱਕ ਵਾਰੀ ਫੋਨ ਆ ਜਾਂਦੇ ਆ ਦਿਮਾਗ ਜੀ ਤੋਂ ਨਾ ਟੈਨਸ਼ਨ ਫਰੀ ਹੋ ਜਾ।
ਹੂੰ, ਫੋਨ ਤਾਂ ਆਜੂ, ਕੋਈ ਚੱਕਰ ਨੀ।
ਕਿਉਂ ਸੱਤ ਸਮੁੰਦਰੋਂ ਪਾਰ ਗਈ ਆ ਯਾਰ, ਕੋਈ ਐ ਤਾਂ ਹੈ ਨਹੀਂ ਕੋਈ ਉਰੀ ਗਈ ਯਾਰ ਬਠਿੰਡੇ। ਟੈਨਸ਼ਨ ਤਾਂ ਹੁੰਦੀ ਆ, ਤੈਨੂੰ ਪਤਾ ਹੀ ਆ ਫਿਰ।
ਆ ਚੱਲੀਏ ਫਿਰ ਮੋਟਰ ਤੇ।
ਮੋਟਰ 'ਤੇ ਯਾਰ ਅੱਜ ਨਾ ਮੇਰਾ ਸਿਰ ਜਿਹਾ ਦੁਖੀ ਜਾਂਦਾ ਰਾਜਦੀਪ, ਜੇ ਆਪਾਂ ਪਾਰਟੀ ਕੱਲ੍ਹ ਨੂੰ ਕਰ ਲਈਏ।
ਕੋਈ ਨਾ, ਚੱਲ ਫਿਰ ਕੱਲ੍ਹ ਨੂੰ ਕਰ ਲਾਂਗੇ, ਆ ਜੀ ਫਿਰ ਸਵੇਰੇ।
ਉਹ ਲਾਜ਼ਮੀ ਯਾਰ ਪਾਰਟੀ ਯਾਰ ਦਵਾਂਗੇ ਤੁਹਾਨੂੰ ਜੱਚ ਕੇ, ਕੀ ਖਾਣਾ ਹੋਇਆ ਉਹ ਹੱਥ ਲਾ ਦੀ ਯਾਰ, ਉਹ ਚੀਜ਼ ਖਵਾਵਾਂਗੇ।
ਪਤਾ ਹੀ ਆ ਤੈਨੂੰ ਕੀ ਚੱਲਦਾ ਹੁੰਦਾ।
ਓਏ ਯਾਰ ਫਿਰ ਗੱਲ ਆ ਕੋਈ, ਮਾਨਸਾ ਲੈ ਚੱਲਾਂ?
ਬੱਕਰੀ ਚੱਲਣੀ। ਨਾ ਨਾ, ਮਾਨਸਾ ਨਹੀਂ, ਮੋਟਰ ਤੇ ਚੱਲਾਂਗੇ।
ਮਾਨਸਾ ਕਿਸੇ ਹੋਟਲ 'ਚ ਬਹਿ ਜਾਂਗੇ।
ਬਸ ਮੋਟਰ ਮੋਟਰ ਹੀ ਚੱਲੂ ਆਪਣੀ ਤਾਂ।
ਕਿੱਥੇ ਮੋਟਰਾਂ 'ਤੇ ਗਰਮੀ ਮਾਰੇਗਾ। ਮੋਟਰ 'ਤੇ ਮੋਟਰ 'ਤੇ ਬਹਿ ਜਾਂਗੇ ਫਿਰ। ਚੱਲ ਤੜਕੇ ਬਹਿਣੇ, ਮੇਰਾ ਸਰਜਾ ਨਾਲੇ ਦਵਾਈ ਲੈ ਕੇ ਹਟਿਆ ਸੀ ਮੈਂ।
ਚੱਲ ਤੂੰ ਟੈਨਸ਼ਨ ਨਾ ਲਈ, ਆ ਜੂ ਭਾਬੀ, ਪਹੁੰਚ ਕੇ ਤਾਂ ਫੋਨ ਕਰੂ।
ਹੂੰ
ਉਹ ਪਤਾ ਕੀ ਹੁੰਦਾ, ਜਦੋਂ ਜਹਾਜ਼ ਚੜ੍ਹਦਾ ਹੁੰਦਾ ਉਦੋਂ ਫੋਨ ਬੰਦ ਕਰਾਉਂਦੇ ਆ, ਚਲਾਉਣ ਨਹੀਂ ਦਿੰਦੇ।
ਹੂੰ ਪਹੁੰਚ ਤਾਂ ਗਈ ਹੋਣੀ ਮੇਰੇ ਹਿਸਾਬ ਨਾਲ ਹੁਣ ਤਾਂ।
ਇਹ ਸੱਤ ਘੰਟੇ ਹੋ ਗਏ ਤੁਰੀ ਨੂੰ?
ਸੱਤ ਹੋ ਗਏ ਹੋਣੇ, ਸੱਤ ਅੱਠ ਘੰਟੇ ਤਾਂ।
ਹੋ ਗਏ ਹੁਣ, ਬਸ ਫਿਰ ਆ ਜੂ ਫੋਨ।
ਹੂੰ ਓਏ ਆ ਜੇ ਯਾਰ, ਮੈਂ ਟੈਨਸ਼ਨ ਤੈਨੂੰ ਪਤਾ ਹੀ ਯਾਰ ਇਹਦੀ ਵੀ ਪੱਚੀ ਤੀਹ ਲੱਖ ਰੁਪਈਆ ਲਾਇਆ। ਹੂੰ
ਬੈਟਰੀ ਬੂਟਰੀ ਨਾ ਲੋ ਹੋ ਗਈ ਹੋਊ ਬਈ।
ਹਾਂ ਜਾਂ ਐਂ ਵੀ ਹੋ ਸਕਦਾ।
ਆ ਜੂ ਕੋਈ ਨਾ ਫੋਨ, ਟੈਨਸ਼ਨ ਨਾ ਲੈ।
ਚੱਲ ਐਂ ਤਾਂ ਆਪਾਂ ਨੂੰ ਪਤਾ, ਮੈਨੂੰ ਫੋਨ ਤਾਂ ਕਰੂਗੀ ਉਹ।
ਕਰੂਗੀ।
ਹਾਂ ਹਾਂ ਚੱਲ ਠੀਕ ਆ ਫਿਰ, ਕੱਲ੍ਹ ਨੂੰ ਮਿਲਦੇ ਆ, ਪਾਰਟੀ ਕਰਦੇ ਆ ਠੀਕ।
ਚੱਲ ਚੰਗਾ। ਹਾਂ, ਕੋਈ ਨਾ, ਟੈਨਸ਼ਨ ਨਾ ਲਈ, ਚੰਗਾ, ਆ ਜੂ।
ਨਾ ਨਾ ਕੋਈ ਨਾ ਬਈ।
ਆ ਜੀ ਫਿਰ ਕੱਲ ਨੂੰ।
ਹਾਂ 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 ਜ਼ਰੂਰ ਬਈ, ਪਾਰਟੀ ਦੀ ਕੀ ਗੱਲ ਆ।
ਠੀਕ ਆ।
ਚੰਗਾ ਰਾਜੀ।
ਰੀਤਾ ਵੀ ਨਾ ਗਾਹ ਪਾ ਦਿੰਦਾ। ਹਾਂ, ਤੇ ਸੋਹੀ ਦਾ ਫੋਨ, ਫੋਟੋ ਤਾਂ ਉਹਦੀ ਹੈਗੀ ਨੇਹਾ ਦੀ, ਕਿਵੇਂ ਚੱਕਿਆ ਜਾਊ ਜੈ ਖਾਣੇ ਦਾ ਇਹ। ਹੈਲੋ, ਹਾਂ ਨੇਹਾ।